ਵੱਜਣ, ਸੁੱਟਣ, ਮਰਨ, ਉਹ ਆਪਾਂ ਇਹਨਾਂ ਦੇ ਮਗਰ ਨਹੀਂ ਜਾਣਾ।
ਹਾਂ, ਚਿੱਟੇ ਵਾਲੇ ਦੇ ਪਿੱਛੇ ਨਹੀਂ ਜਾਣਾ।
ਇਹਨਾਂ ਦੇ ਮਗਰ ਨਹੀਂ ਜਾਣਾ।
ਨਹੀਂ ਜਾਣਾ।
ਇਹ ਸਾਰੀ ਸੰਗਤ ਕਹਿ ਰਹੀ, ਮੈਂ ਇਕੱਲਾ ਤੈਨੂੰ ਨਹੀਂ ਕਹਿ ਰਿਹਾ।
ਵੇਚੀ ਜਾਂਦਾ ਹੈ, ਉਹ ਘਰੇ ਜਨਾਨੀ ਦੀਆਂ ਟੂੰਬਾਂ ਲਿਆ ਕੇ ਵੇਚੀ ਜਾਂਦਾ ਹੈ, ਉਹ ਕੱਪੜੇ ਕੱਢੀ ਫਿਰਦਾ ਹੈ, ਉਹ ਕੁਛ ਵੀ ਕੀਤੀ ਫਿਰਦਾ ਹੈ। ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਵੇਚਦੇ ਨੇ, ਨਸ਼ੇ ਦੇ ਖਿਲਾਫ ਨੇ, ਵੇਚ ਰਹੇ ਨੇ, ਉਹਨਾਂ ਦੀ ਅਸੀਂ ਮਿਹਨਤ ਕਰਨਾ ਹੈ। ਜਿੱਥੇ ਵੀ ਆਖਣ, ਜਿਹੜਾ ਉਹਨਾਂ ਅੱਗੇ ਕਰ ਲਿਆ, ਅਸੀਂ ਗੱਲ ਕੋਈ ਨਹੀਂ ਕਰਦੇ, ਮਿੱਟੀ ਪਾਣੇ ਹੈ। ਅੱਗੇ ਤੋਂ ਲੈ ਤੇ ਕੋਈ ਨਾ ਕਰਨ, ਅਸੀਂ ਨਾ ਦੀ ਮਿਹਨਤ ਕਰਨਾ ਹੈ। ਜੇ ਅੱਜ ਕੋਈ ਇਹ ਕਰੇਗਾ ਤੇ ਇੰਨੀ ਭਰੀ ਪੰਚਾਇਤ ਵਿੱਚ ਅਸੀਂ ਆਈ ਲਿਖਤੀ ਰੂਪ ਚ ਲਵਾਂਗੇ ਵੀ ਇਹਦੇ ਚ ਲਿਖਿਆ ਜਾਵੇ ਕਿਸੇ ਦਾ ਬੱਚਾ ਮੁੱਕ ਗਿਆ। ਜਿਹੜੇ ਦਸ ਘਰ ਕਰਦੇ ਨੇ, ਪੰਜ ਘਰ ਕਰਦੇ ਨੇ, ਅਸੀਂ ਉਹਨਾਂ ਤੇ ਪਾਵਾਂਗੇ, ਕਦੇ ਨਾ ਹਟਾਂਗੇ। ਅਸੀਂ ਅਸੀਂ ਉਹਨਾਂ ਤੇ ਪਾਵਾਂਗੇ, ਅਸੀਂ ਸਾਈਨ ਸਭ ਦੇ ਕਰਾਵਾਂਗੇ।
ਜਵਾਨ ਜਿਹੜੇ ਕਰਦੇ ਪਏ ਨਾ ਕਾਰੋਬਾਰ, ਉਹ ਇਹ ਸੋਚ ਰਹੇ ਨਾ ਵੀ ਸਾ- ਉਹ ਸੋਚਦੇ ਨੇ ਵੀ ਅਸੀਂ ਇਹ ਸਾਡੇ ਤੋਂ ਸਾਡੇ ਤੇ ਮਰਦੇ ਨਹੀਂ ਪਏ, ਅਸੀਂ ਇਹਨਾਂ ਵਾਸਤੇ ਬੜੇ ਬੰਗਲੇ ਬਣਾ ਦਿਆਂਗੇ, ਐਸ਼ੋ ਆਰਾਮ ਕਰਨਗੇ। ਨਹੀਂ ਹੋਣੇ। ਜੇ ਸਤਿਗੁਰ ਨੂੰ ਚਾਹਿਆ ਤਾਂ ਐਸ਼ੋ ਆਰਾਮ ਹੋਣਗੇ। ਉਹ ਰਿਜ਼ਕ ਪਹਿਲਾਂ ਦੇਖਦਾ ਹੈ, ਜਦੋਂ ਬਾਅਦ ਵਿੱਚ ਦਿੰਦਾ ਹੈ। ਇਹ ਨਹੀਂ ਹੈਗਾ। ਸਤਿਗੁਰ ਦੀ ਬਾਣੀ ਕਹਿੰਦੀ ਹੈ, ਹੱਥ ਧੰਨ ਕਰ ਘਰ ਨਾ ਆਵੇ, ਅੱਗੋਂ ਦੇਖੇ ਪਿੱਛੋਂ ਦੇਖੇ, ਤੂੰ ਤੇ ਕੌਣ ਬਚਾਵੇ। ਸਤਿਗੁਰ ਕਹਿੰਦੇ ਨੇ, ਤੂੰ ਚੋਰੀ ਕਰਕੇ ਡਾਕਾ ਮਾਰ ਕੇ ਲੈ ਲੈ ਤੂੰ ਉਹ ਦੇਖਦਾ, ਮੈਨੂੰ ਕੋਈ ਨਹੀਂ ਦੇਖਦਾ। ਪਰ ਨਹੀਂ, ਜਿਹੜਾ ਤੇਰੇ ਨਾਲ ਹੈ ਨਾ ਹਰ ਵੇਲੇ, ਉਹ ਤੈਨੂੰ ਦੇਖਦਾ ਪਿਆ ਹੈ। ਅੰਤ ਵੇਲੇ ਨਾ ਤੇਰੇ ਜੀ ਤੋਂ ਲੈਣਾ ਹੈ ਹਿਸਾਬ।
ਸਤਿ ਸ਼੍ਰੀ ਅਕਾਲ, jagbani ਟੀਵੀ ਵੇਖ ਰਹੇ ਹੋ, ਤੁਹਾਡਾ ਸਵਾਗਤ। ਮੈਂ ਆ ਆਦਰਸ਼ ਜੋਸਨ, ਇਸ ਟਾਈਮ ਮੌਜੂਦ ਹਾਂ ਜਲਾਲਾਬਾਦ ਹਲਕੇ ਦੇ ਪਿੰਡ ਬੱਲੂਆਣਾ, ਜਿੱਥੇ ਲਗਾਤਾਰ ਨਸ਼ੇ ਦੇ ਨਾਲ ਇਲਾਕੇ ਦੇ ਵਿੱਚ ਮੌਤਾਂ ਹੋ ਰਹੀਆਂ ਨੇ। ਤਾਂ ਇਸ ਪਿੰਡ ਦੇ ਵਿੱਚ ਵੀ ਕਾਫੀ ਜ਼ਿਆਦਾ ਨਸ਼ਾ ਵਿਕਦਾ ਸੀ, ਤਾਂ ਇਸ ਪਿੰਡ ਦੇ ਵੀ ਨੌਜਵਾਨ ਚਿੱਟੇ ਦੀ ਓਵਰਡੋਜ਼ ਦੇ ਨਾਲ ਕਾਫੀ ਜ਼ਿਆਦਾ ਨਸ਼ਾ ਕਰਕੇ ਤੇ ਨੌਜਵਾਨਾਂ ਦੀਆਂ ਮੌਤਾਂ ਹੋਈਆਂ ਨੇ। ਉਸ ਨੂੰ ਦੇਖਦੇ ਹੋਏ ਪਿੰਡ ਬੱਲੂਆਣਾ ਦੀ ਪੰਚਾਇਤ ਦੇ ਵੱਲੋਂ ਮਤਾ ਪਾਸ ਕੀਤਾ ਗਿਆ ਹੈ ਤਾਂ ਜੋ ਇਸ ਪਿੰਡ ਨੂੰ ਨਸ਼ਾ ਮੁਕਤ ਬਣਾਇਆ ਜਾਵੇ। ਪੰਜ ਮਤੇ ਪਾਸ ਕੀਤੇ ਨੇ, ਚੋਰੀ, ਡਕੈਤੀ ਅਤੇ ਹੋਰ ਕੋਈ ਪਿੰਡ ਦੇ ਵਿੱਚੋਂ ਬਾਹਰੋਂ ਬੰਦਾ ਆਉਂਦਾ ਦਿਸਦਾ ਹੈ ਤਾਂ ਉਹਦੇ ਤੇ ਤੁਰੰਤ ਕਾਰਵਾਈ ਕੀਤੀ ਜਾਵੇਗੀ।
ਸਾਰੇ ਛੱਜਾਂ ਵਾਲਾ ਦੇ ਅੱਕਾ ਏ। ਅਸੀਂ ਕਹਿੰਦੀਆਂ ਹੁੰਦੀਆਂ ਨੇ ਸਾਨੂੰ ਗਲੀ ਦੇ ਵਿੱਚ ਹਾਂ, ਨਸ਼ਾ ਵੇਚਦੇ ਨੇ ਤੇ ਸੌ ਸੌ ਗੱਲਾਂ ਕਰਦੀਆਂ ਨੇ, ਧੱਕੇ ਮਾਰ ਮਾਰ ਤੇ ਲੋਕਾਂ ਨੂੰ ਭਜਾਉਂਦੀਆਂ ਨੇ।
ਨਸ਼ਾ ਵੇਚਦੇ ਜਿਹੜੇ ਨਸ਼ਾ ਵੇਚਦੇ ਨੇ।
ਮੇਰਾ ਪੁੱਤਰ ਮਰਿਆ ਪਿਆ ਸੀ ਨਾ, ਤੇ ਮੈਂ ਉਦੋਂ ਮੈਨੂੰ ਸਾਰਿਆਂ ਨੇ ਆਖਿਆ, ਰਿਸ਼ਤੇਦਾਰਾਂ ਵੀ ਆਖਿਆ, ਸਾਰਿਆਂ ਨੇ। ਮੈਂ ਤਾਂ ਹੋਸ਼ ਕੋਣੀ ਸੀ ਆਪਦੀ। ਮੇਰੇ ਪੁੱਤਰ ਦਾ ਰਾਤੋਂ ਰਾਤ ਜਿਹੜੇ ਟਾਈਮ ਮੇਰੇ ਪੁੱਤਰ ਮੇਰੇ ਕੋਲ ਆ ਕੇ ਸੌਂਦਾ ਸੀ, ਉਹਦਾ ਸੰਸਕਾਰ ਕਰ ਦਿੱਤਾ ਨੇ ਤੇ ਇਹਨਾਂ ਦੀ ਬਚਤ ਹੋ ਗਈ, ਇਹਨਾਂ ਦੀ ਬਚਤ ਹੋ ਗਈ।
ਤੁਹਾਨੂੰ ਪਤਾ ਸੀ ਕਿਹਦੇ ਕੋਲੋਂ ਲਿਆ ਤੁਹਾਡੇ ਮੁੰਡੇ ਨੇ ਨਸ਼ਾ?
ਚਿੱਟੇ ਵੇਚਣਾ। ਗਲੀਆਂ ਦੇ ਵਿੱਚ ਹੀ ਖੜੇ ਰਹਿੰਦੇ ਸੀ।
ਹੂੰ।
ਗਲੀਆਂ ਦੇ ਵਿੱਚ ਹੀ ਖੜੇ ਰਹਿੰਦੇ ਸੀ ਲੈ ਕੇ।
ਨਹੀਂ, ਉਦੋਂ ਉਦੋਂ ਇੱਥੇ ਪੱਤਰਕਾਰਾਂ ਨੂੰ ਵੀ ਤੁਸੀਂ ਬੁਲਾਇਆ ਸੀ, ਪਰ ਬਾਅਦ ਚ ਜਦੋਂ ਉੱਥੇ ਪਹੁੰਚ ਕੇ ਤੁਸੀਂ ਕਿਹਾ ਵੀ ਨਹੀਂ, ਅਸੀਂ ਕੋਈ ਕਾਰਵਾਈ
ਨਾ, ਸਾਡੇ ਨਾਲ ਤਾਂ ਗੱਲ ਹੀ ਨਹੀਂ ਹੋਈ।
ਮਾਤਾ ਜੀ, ਤੁਹਾਨੂੰ ਇਹ ਪਤਾ ਮੁੰਡੇ ਤੇ ਤੁਹਾਡੇ ਨੇ ਕਿਹਦੇ ਤੋਂ ਨਸ਼ਾ ਲਿਆ ਸੀ?
ਨਸ਼ਾ ਗਲੀਆਂ ਦੇ ਵਿੱਚ, ਮੈਂ ਹੁਣ ਤੁਹਾਨੂੰ ਕੀ ਦੱਸਾਂ।
ਨਹੀਂ, ਨਾ ਜਾਣਦੇ ਹੋ?
ਹਾਂ, ਨਾ ਤਾਂ ਸਾਰਿਆਂ ਦੀ ਜਾਣਨੇ ਆ, ਸਾਰੇ ਪਿੰਡ ਦੀ ਜਾਣਨੇ ਆ।
ਹੂੰ।
ਨਾ ਜਿਹੜੇ ਵੇਚਦੇ ਨੇ।
ਕਿੰਨੇ ਕੁ ਘਰ ਨੇ? ਕਿੰਨੇ ਕੁ ਘਰ ਨੇ ਪਿੰਡ 'ਚ?
ਘਰ ਵਾਧੂ ਹੈਗੇ ਨੇ, ਘਰ ਤਾਂ ਵਾਧੂ ਹੈਗੇ ਨੇ, ਹੁਣ ਤੁਸੀਂ ਮੇਰੇ ਕੋਲ ਕੀ ਪੁੱਛਦੇ ਜੇ?
ਦੇਖੋ ਜੀ, ਇਹ ਦੁਸ਼ਮਣੀ ਪਾਉਣ ਦੀ ਖੇਡ ਆ।
ਦਾ ਦਬਾਅ ਪਾਉਂਦੇ ਨੇ ਸਾਡੇ ਤੇ।
ਜੇ ਨਾਂ ਲੈਂਦੇ ਆ ਤਾਂ ਦੁਸ਼ਮਣੀ ਹੈ,
ਹੁਣ ਵੀ ਇੱਥੇ
ਨਹੀਂ, ਹੁਣ ਤੁਸੀਂ ਕ-
ਦੁਸ਼ਮਣੀ ਹੈ।
ਹੁਣ ਮੇਰਾ ਇੱਕ ਮੁੰਡਾ ਏ, ਉਦੋਂ ਮੇਰੇ ਨਾਲ ਲੜ ਪਈ ਇੱਕ ਗਲੀ ਵਿੱਚ, ਬੁੜੀ ਲੜ ਪਈ।
ਤੇ ਸਾਡੀ ਵੀ, ਸਾਡਾ ਇੱਕ ਇੱਕ ਬੱਚਾ ਮਰ ਗਿਆ, ਸਾਡੇ ਸਾਡੀ ਖੁਦ ਮੌਤ ਹੈ,
ਇੱਕ ਇੱਕ ਇੱਕ
ਮੈਂ ਹਾਂ
ਸਾਡੀ ਖੁਦ ਮੌਤ ਹੈ। ਜੇ ਅਸੀਂ ਨਾਂ ਲੈਂਦੇ ਨਾ ਅੱਜ ਫਲਾਣਾ ਬੰਦਾ ਵੇਚਦਾ ਹੈ,
ਹਾਂ
ਹਾਂ
ਉਹ ਸਾਡੀ ਵੀ ਮੌਤ, ਸਾਡਾ ਬੱਚਾ ਮੇਰਾ ਤਾਂ ਚਲੇ ਗਿਆ, ਮਗਰ ਮੇਰੀ ਵੀ ਮੌਤ ਹੈ, ਮੇਰੇ ਪਰਿਵਾਰ ਦੀ ਵੀ ਮੌਤ ਹੈ।
ਹਾਂ
ਹਾਂ
ਕਿਉਂ ਨਾਂ ਲਈਏ ਅਸੀਂ?
ਨਹੀਂ ਆਏ ਤੁਸੀਂ।
ਅਸੀਂ ਆਨੇ ਆ ਕਿ ਉਹਨਾਂ ਦੇ ਠੱਲ ਪਈ ਜਾਵੇ।
ਉਹ ਦਬਾਅ ਪਾਉਂਦੇ ਨੇ ਸਾਡੇ ਤੇ। ਚੱਲ ਮੇਰਾ ਤਾਂ ਮਰ ਗਿਆ।
ਨਹੀਂ, ਨਾਲੇ ਤੁਸੀਂ ਕਹਿੰਦੇ ਹੋ ਵੀ ਅੱਜ ਅਸੀਂ ਉਹਨਾਂ ਨੂੰ ਉੱਥੇ ਇੱਥੇ ਬੁਲਾਇਆ ਗਿਆ ਜਿਹੜੇ ਨਸ਼ਾ ਵੇਚਦੇ ਨੇ।
ਇੱਥੇ ਬੁਲਾਇਆ ਗਿਆ,
ਹਾਂ।
ਹਾਂ ਹਾਂ ਹਾਂ।
ਚਲੋ ਬ- ਆਏ ਨੇ, ਉਹ ਵੀ ਸਾਡੇ ਭਰਾ ਨੇ, ਆਏ ਨੇ, ਅਸੀਂ ਨੇ ਵੀ ਕਮਾਈ ਕਰ ਲਈਏ, ਆਪਦੇ ਘਰ ਬੂਹਾ ਬਣਾ ਲਿਆ ਹੈ।
ਨਹੀਂ, ਇਹਨੂੰ ਕਮਾਈ ਨਹੀਂ ਕਹਿ ਸਕਦੇ।
ਤੇ ਅੱਜ ਅੱਜ ਨਹੀਂ ਕਮਾਈ ਹੈ, ਉਹਨਾਂ ਵਾਸਤੇ ਕਮਾਈ ਸੀ,
ਉਹਨਾਂ ਵਾਸਤੇ ਕਮਾਈ
ਆਪਾਂ ਨਹੀਂ ਇਹਨੂੰ ਕਮਾਈ
ਉਹਨਾਂ
ਹੈ, ਸਾਡੇ ਵਾਸਤੇ
ਕਹਿ
ਵਾਸਤੇ ਕਮਾਈ
ਕਾਹਦੀ
ਸਕਦੇ।
ਸੀ, ਉਹਨਾਂ ਵਾਸਤੇ ਵੀਰ ਜੀ ਕਮਾਈ ਸੀ।
ਕਮਾਈ
ਹਾਂ,
ਅੱਜ ਕਮਾਈ ਕਰ ਲਈ ਹੈ, ਚਾਰ ਪੈਸੇ ਨੇ ਕੋਲ, ਉਹਨਾਂ ਪੈਸੇ ਨਾਲ ਹੋਰ ਧੰਦਾ ਕਰ ਲੈਣ, ਨਾ ਇਹ ਕੰਮ ਬੰਦ ਕਰ ਦੇਣ, ਗਾਂ ਅਗਲੇ ਬੱਚੇ ਬਚਾ ਲੈਣ
ਹੈ? ਇੱਕ ਵਾਰੀ ਸਾਡੀ ਗਲੀ ਵਿੱਚ ਨਾ ਇੱਕ ਜਣੀ ਮੇਰੇ ਨਾਲ ਲੜ ਪਈ, ਪਤਾ
ਕਿਉਂਕਿ ਬਾਪੂ
ਕੱਲ ਨੂੰ
ਮੈਨੂੰ ਕੀ ਕਹਿੰਦੀ ਏ?
ਤੁਹਾਨੂੰ ਪਤਾ ਜਿਹੜੀ ਦੋ ਨੰਬਰ ਦੀ ਕਮਾਈ ਹੁੰਦੀ ਉਹਨੂੰ ਕਮਾਈ ਨਹੀਂ, ਉਹ ਦੋ ਨੰਬਰ ਦਾ ਦੋ ਨੰਬਰ 'ਚ
ਮੈਨੂੰ ਕਹਿੰਦੀ, ਮੈਂ ਇੰਨੀ ਗੱਲ ਕਹੀ ਏ
ਜੀ।
ਜਾਂਦਾ।
ਵੀ ਮੈਂ ਤੁਹਾਡੇ ਕੋਲ ਤਾਂ ਪੈਸਾ, ਮੇਰੇ ਕੋਲ ਨਹੀਂ, ਗਰੀਬਣੀ ਕੋਲ ਲੜਿਆ ਜਾਂਦਾ।
ਦੋ ਨੰਬਰ ਦੀ ਕਮਾਈ ਨੂੰ ਕਮਾਈ ਨਹੀਂ ਗਿਣਿਆ ਜਾਂਦਾ ਕਹਿੰਨੇ, ਪਰ ਬਾਕੀ ਜਿਹੜੀ ਨਾ ਕਮਾਈ ਦੋ ਨੰਬਰ ਦੀ ਇਹ ਲੈ ਕੇ ਬਹਿ ਜਾਂਦੀ ਏ।
ਅੱਗੋਂ ਪਤਾ ਕੀ ਕਹਿੰਦੀ? ਦੋ ਕਿਲੋ ਰੱਖ ਕੇ ਨਾ ਤੇਰੇ ਘਰੇ ਤੇਰੇ ਪੁੱਤਰ ਛੋਟੇ ਨੂੰ ਫੜਾਵਾਂਗੀ, ਉਹ ਡੀਲਰ ਏ।
ਅਸੀਂ ਉੱਥੇ ਕਵਾਂਗੇ ਵੀ ਡੀਲਰ ਏ।
ਮੇਰੇ ਪੁੱਤਰ ਨੂੰ ਡੀਲਰ ਸੱਦਦੀਆਂ ਸੀ
ਹੂੰ
ਮੇਰੇ ਮੁੰਡਾ ਉਸ ਦਿਨ ਨਾਕੇ ਲੱਗੇ ਸੀ ਪੁਲ ਦੇ ਥੱਲੇ।
ਨਾ ਨੇੜੇ ਨਾ ਤੇੜੇ। ਮੇਰਾ ਪੁੱਤਰ ਨਿੱਕਾ, ਚੱਲ ਵੱਡਾ ਤਾਂ ਨਸ਼ੇ ਕਰਦਾ ਸੀ, ਉਹ ਤਾਂ ਹੁਣ ਖਤਮ ਹੋ ਗਿਆ। ਕੀ ਪਤਾ ਕੱਲ ਨੂੰ ਮੇਰੇ ਘਰੇ ਰੱਖ ਤੇ ਡੀਲਰ ਬਣਾ ਦੇਵਣ ਮੇਰੇ ਪੁੱਤਰ ਨੂੰ ਹੀ।
ਜੇ ਬੋਲਨੇ ਵਿੱਚ ਗਲੀ ਦੇ ਤੇ ਆਂਦੀਆਂ ਨੇ ਤੁਹਾਡੇ ਘਰੇ ਰੱਖ ਕੇ ਕਿਦਾਂ ਤੇਰੇ ਮੁੰਡੇ ਘਰੇ ਹੋਏ, ਤੁਹਾਨੂੰ ਅਸੀਂ ਅੰਦਰ ਕਰਾਵਾਂਗੇ, ਤੁਹਾਨੂੰ ਸਬੂਤ ਕਰਾਵਾਂਗੇ।
ਹਾਂ ਹਾਂ, ਮੂੰਹ ਤੇ ਕਹਿੰਦੀਆਂ ਨੇ, ਮੂੰਹ ਤੇ।
ਸਾਨੂੰ ਖਤਰਾ ਹੈ। ਰਾਤ ਅਸੀਂ ਬਹਿ ਕੇ ਕੱਟੀ ਦਾ। ਮੇਰਾ ਇੱਕ ਮੁੰਡਾ ਥਾਣੇ ਹੈਗਾ, ਉੱਥੇ ਜੇਲ੍ਹ ਚ ਕਿੰਨੂ ਕਿਲੋ ਚੁਕਾਇਆ ਨੇ। ਇੱਕ ਮੇਰੇ ਮੁੰਡੇ ਤੇ ਕਤਲ ਦਾ ਕੇਸ ਪਾਇਆ ਗਿਆ ਹੈ, ਉਹ ਵੀ ਉਹ ਵੀ ਵੀ ਨਹੀਂ ਮੇਰੇ ਕੋਲ ਹੈਗਾ। ਮੈਂ ਬਹਿ ਮੇਰੀ ਕੁੜੀ ਹੈਗੀ, ਉਹ ਦਿਮਾਗ ਤੋਂ ਡੈਡ ਹੈਗੀ ਹੈ। ਮੈਨੂੰ ਬਹੁਤ ਜ਼ਿਆਦਾ ਖਤਰਾ ਹੈਗਾ। ਮੇਰੇ ਮੁੰਡੇ ਨੂੰ ਆਗੂ ਕੀਤੀ ਰੱਖਣ ਨੂੰ
ਹੂੰ ਕਿੰਨੀ ਉਮਰ ਹੈ ਤੁਹਾਡੇ ਮੁੰਡੇ ਦੀ?
ਹੈਗੀ ਹੈ।